ਲਓ ਜੀ, ਆਪਾਂ ਕੂਲਰ ਨੂੰ ਕਰਤਾ ਬਾਏ ਬਾਏ, ਕਿਉਂਕਿ ਜਿਹੜਾ ਮੋਇਸਚਰ ਆ ਹਵਾ ਦੇ ਵਿੱਚ ਉਹ ਕਾਫੀ ਹੋ ਚੁੱਕਿਆ। ਦੇਖੋ ਜੀ, 51 ਹੋ ਚੁੱਕਿਆ ਹਿਊਮਿਡਿਟੀ। ਆਹ ਮੀਟਰ ਜਿਹਾ ਤੁਸੀਂ ਵੀ ਲਿਆ ਕੇ ਰੱਖ ਲਓ, ਸਸਤਾ ਹੀ ਹੁੰਦਾ। ਮੈਂ ਬਹੁਤੀ ਗੱਲ ਆ Amazon ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਉੱਥੋਂ ਤੁਸੀਂ ਪਰਚੇਜ ਕਰ ਸਕਦੇ ਹੋ। 150, 200, 250 ਰੁਪਏ ਤੱਕ ਮਿਲ ਜਾਂਦਾ। ਇਹਦੇ ਵਿੱਚ ਚਲੋ ਟੈਂਪਰੇਚਰ ਮਿਲਦਾ ਤੇ ਇਹ ਹਿਊਮਿਡਿਟੀ ਆਪਾਂ ਨੂੰ ਪਤਾ ਲੱਗਦੀ ਰਹਿੰਦੀ, ਨਾਲ ਸਮਾਂ ਵੀ ਆ। ਫਾਇਦਾ ਇਹਦਾ ਇਹ ਹੁੰਦਾ ਵੀ ਜਿਵੇਂ ਕਿ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਮੋਇਸਚਰ ਆਪਾਂ ਨੂੰ ਚਾਹੀਦਾ। ਜਿਵੇਂ ਇਸ ਤੋਂ ਪਹਿਲਾਂ ਆਪਾਂ 28, 29, 30 ਤੱਕ ਹੁੰਦਾ ਸੀ ਮੋਇਸਚਰ, ਉਦੋਂ ਆਪਾਂ ਕੂਲਰ ਚਲਾਉਂਦੇ ਹੁੰਦੇ ਸੀਗੇ ਹਵਾ ਦੇ ਵਿੱਚ ਜਿਹੜਾ ਆਪਣਾ ਉਹ ਨਮੀ ਦੀ ਪੂਰਤੀ ਦੇ ਲਈ। ਲੇਕਿਨ ਅੱਜ ਕੱਲ੍ਹ ਹੁਣ ਹਵਾ ਦੇ ਵਿੱਚ ਹੀ ਇੰਨੀ ਨਮੀ ਆ ਚੁੱਕੀ ਆ, ਜੇ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਚਲਾਵਾਂਗੇ, ਇੱਕ ਤਾਂ ਬਿਮਾਰੀਆਂ ਦਾ ਪਿੰਡਾ ਉਹ ਚਿਪਚਿਪਾ ਹੋਊਗਾ, ਬਾਕੀ ਜੇਕਰ ਤੁਹਾਡੇ ਇਲੈਕਟ੍ਰੋਨਿਕ ਡਿਵਾਈਸ ਲੱਗੇ ਹੋਏ ਆ ਤੇ ਉਹਨਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਜੀ। ਹੁਣ ਜਿਹੜੀ ਰੁੱਤ ਆ ਜੀ, ਹੁਣ ਉਹ ਹੈਗੀ ਆ ਏਸੀ ਦੀ। ਤੇ ਇਹ ਜੇਕਰ ਤੁਹਾਡੇ ਕੋਲ ਇਹ ਵਾਲਾ ਮੀਟਰ ਹੈ ਨਹੀਂਗਾ ਤੇ ਮੈਂ ਤੁਹਾਨੂੰ ਦੱਸਦਾ ਵੀ ਸਿੰਪਲ ਤਰੀਕਾ, ਜਦੋਂ ਏਸੀ ਪਾਣੀ ਸਿੱਟਣ ਲੱਗ ਜੇ ਉਦੋਂ ਸਮਝ ਲਓ ਵੀ ਹਵਾ 'ਚ ਮੋਇਸਚਰ ਆ ਗਿਆ, ਉਸ ਤੋਂ ਬਾਅਦ ਆਪਾਂ ਨੂੰ ਕੂਲਰ ਬੰਦ ਕਰ ਦੇਣਾ ਚਾਹੀਦਾ। ਜੇ ਚਲੋ ਤੁਹਾਡੇ ਏਸੀ ਨਹੀਂਗਾ ਉਹ ਅਲੱਗ ਗੱਲ ਆ, ਜਿਨ੍ਹਾਂ ਦੇ ਏਸੀ ਤੇ ਕੂਲਰ ਆ ਦੋਨੋਂ, ਉਹਨਾਂ ਦੇ ਲਈ ਮੈਂ ਇਹ ਨਿੱਕੀ ਜਿਹੀ ਵੀਡੀਓ ਬਣਾਈ ਆ, ਕਿਉਂਕਿ ਇਸ ਤੋਂ ਬਾਅਦ ਇਹ ਬਿਮਾਰੀਆਂ ਹੀ ਪੈਦਾ ਕਰਦਾ। ਹਵਾ ਦੇ ਵਿੱਚ ਮੋਇਸਚਰ ਪਹਿਲਾਂ ਹੀ ਜ਼ਿਆਦਾ ਹੁੰਦਾ, ਉੱਪਰੋਂ ਆਪਾਂ ਜਦੋਂ ਪਾਣੀ ਪਾ ਪਾ ਇਹਨੂੰ ਚਲਾਉਂਦੇ ਆ ਤੇ ਉਹ ਨੁਕਸਾਨ ਕਰਦਾ। ਇਸ ਤੋਂ ਬਾਅਦ ਹੁਣ ਕੀ ਕਰੋ ਕਿ ਇਹਦਾ ਪਾਣੀ ਡੋਲ੍ਹ ਦਿਓ। ਪਾਣੀ ਡੋਲ੍ਹਣ ਤੋਂ ਬਾਅਦ ਇਹਨੂੰ ਸੁਕਾ ਕੇ ਸਿਰਫ ਪੱਖੇ ਦੀ ਤਰ੍ਹਾਂ ਵਰਤੋ, ਜਿਵੇਂ ਆਪਾਂ ਪੱਖਾ ਵਰਤਦੇ ਹੁੰਦੇ ਆ, ਬਸ ਨੋਰਮਲ ਪੱਖੇ ਦੀ ਜਗ੍ਹਾ ਇਹਨੂੰ ਤੁਸੀਂ ਵਰਤ ਸਕਦੇ ਆ। ਨਿੱਕੀ ਜਿਹੀ ਅਪਡੇਟ ਤੁਹਾਡੇ ਲਈ ਦਿੱਤੀ ਹੈ ਜੀ, ਧੰਨਵਾਦ।